ਹੈਲੋ ਦੋਸਤੋ, ਮੈਨੂੰ ਲੱਗਦਾ ਸਾਰੇ ਹੀ ਠੀਕ ਹੋਣਗੇ। ਅੱਜ ਤੁਹਾਨੂੰ ਮਿੰਨੀ ਬਲੌਗ ਦਿਖਾਉਂਦੇ ਹਾਂ। ਸਾਡੇ ਪੈਲੀ ਵਿੱਚ ਜੰਗਲ ਬਣਿਆ ਹੋਇਆ, ਪਰ ਇੱਥੇ ਕੁਦਰਤ ਦੇ ਬਹੁਤ ਹੀ ਸੋਹਣੇ ਸੋਹਣੇ ਜੀਅ ਨੇ। ਤੁਹਾਨੂੰ ਵੀਡੀਓ 'ਚ ਦਿਖਾਉਂਦੇ ਹਾਂ ਕਿ ਦੇਖੋ ਕਿੰਨੀ ਛਾਂ ਤੇ ਕਿੰਨੇ ਰੁੱਖ ਲਾਏ ਹੋਏ ਨੇ ਅਸੀਂ। ਚੜੇਕਾਂ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ। ਮੌਸਮ ਦੇਖੋ ਤੁਸੀਂ ਅੱਜ ਕਿੰਨਾ ਸੋਹਣਾ ਆ, ਕਿੰਨੇ ਸੋਹਣੇ ਸੋਹਣੇ ਜੀਅ ਨੇ ਇੱਥੇ। ਇਹ ਅਸੀਂ ਜਗ੍ਹਾ ਵੈਸੇ ਹੀ ਛੱਡੀ ਹੈ ਕਿ ਇੱਥੇ ਅਸੀਂ ਰੁੱਖ ਲਾ ਕੇ ਰੱਖੇ ਨੇ। ਤੇ ਅੱਜ ਮੈਂ ਇੱਥੇ ਘੁੰਮਦਾ ਪਿਆ ਸੀ ਤੇ ਮੇਰੇ ਨਾਲ ਇੱਕ ਬਹੁਤ ਹੀ ਇੱਕ ਹਾਦਸਾ ਵਾਪਰ ਪਿਆ। ਇੱਕ ਕੁਦਰਤ ਦਾ ਜੀਅ ਮੇਰੇ ਕੋਲ ਆ ਕੇ ਬੈਠ ਗਿਆ ਤੇ ਮੈਂ ਉਸ ਨੂੰ ਬਹੁਤ ਹੀ ਨੇੜਿਓਂ ਦੇਖਿਆ, ਕੁਦਰਤ ਦੇ ਜੀਅ ਨੂੰ। ਦੇਖੋ ਤੁਸੀਂ ਸਾਡੇ ਏਰੀਆ ਦਾ ਮੌਸਮ, ਮੰਦਿਰ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਦਾ ਇਹ ਮੰਦਿਰ ਹੈ। ਦੇਖੋ ਤੁਸੀਂ। ਚਲੋ ਦੋਸਤੋ, ਓਕੇ ਬਾਏ, ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖਿਆ ਅੱਜ ਦਾ ਬਲੌਗ ਮਿੰਨੀ, ਕੱਲ੍ਹ ਤੁਹਾਨੂੰ ਫੇਰ ਦਿਖਾਵਾਂਗੇ। ਦੇਖੋ ਪੱਠੇ ਕਿੱਦਾਂ ਹੋਏ ਨੇ, ਬਹੁਤ ਹੀ ਵਧੀਆ ਹੈ ਸਭ ਕੁਝ। ਪਸ਼ੂ ਦੇਖੋ ਤੁਸੀਂ। ਅਸੀਂ ਜੰਗਲ ਦੇ ਵਿੱਚ ਘੁੰਮਦੇ ਫਿਰਦੇ ਪਏ ਹਾਂ। ਇੱਥੇ ਰਿੱਛ ਵੀ ਬਹੁਤ ਜ਼ਿਆਦਾ ਨੇ, ਦੇਖੋ ਤੁਸੀਂ।